ਇੱਕ ਸ਼ਹਿਰ ਦੇ ਵਪਾਰੀ ਹੈਗੇ ਹਨ ਜਿਨ੍ਹਾਂ ਨੂੰ ਇੱਕ ਬੰਦਾ ਐਕਸਟਰਸ਼ਨ ਕਾਲ ਦੇ ਰਿਆ ਸੀ ਸਰ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹਨਾਂ ਨੂੰ ਗੰਨਨ ਵੀ ਦਿੱਤਾ ਸੀ ਤੇ ਸਾਨੂੰ ਐਕਸਪੈਕਟਡ ਸੀਗਾ ਕੱਲ ਲੁਧਿਆਣੇ ਦੇ ਵਿੱਚ ਇੱਕ ਵਾਰਦਾਤ ਹੋ ਕੇ ਰਹੀ ਸੀ ਜਿੱਦੇ ਵਿੱਚ ਇਸੇ ਬੰਦੇ ਦੇ ਜੋ ਗੁਰਗੇ ਸੀਗੇ ਇਹਨਾਂ ਨੇ ਆ ਕੇ ਗੋਲੀ ਚਲਾਈ ਸੀ ਇੱਕ ਹੋਰ ਟਾਰਗੇਟ ਤੇ ਅਸੀਂ ਐਕਸਪੈਕਟ ਕਰ ਰਹੇ ਸੀ ਕਿ ਇਹਨਾਂ ਨੇ ਸਾਡੇ ਇਥੇ ਵੀ ਵਾਰਦਾਤ ਕਰਨੀ ਹੈ ਉਹਦੇ ਅਕੋਰਡਿੰਗਲੀ ਅਸੀਂ ਟੀਮਾਂ ਬਣਾ ਕੇ ਪਹਿਲੀ ਰੈਡੀ ਬੈਠੇ ਸੀ ਤੇ ਸਾਨੂੰ ਐਕਸਪੈਕਟਡ ਨਹੀਂ ਸੀ ਕਿ ਇਹਨਾਂ ਛੇਤੀ ਇਹ ਕੰਮ ਹੋਣਾ ਬਟ ਸਾਡੀ ਟੀਮਸ ਜੋ ਸੀਗੀਆਂ ਦੋ ਟੀਮਸ ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਜਿਵੇਂ ਹੀ ਮੁੰਡੇ ਆਏ ਫਾਇਰਿੰਗ ਕਰਨ ਦੇ ਲਈ ਉਹਨਾਂ ਨੇ ਇਮੀਡੀਏਟਲੀ ਉਹਨੂੰ ਕਨਫਰੋਂਟ ਕੀਤਾ ਉਸ ਤੋਂ ਬਾਅਦ ਇੱਕ ਚੀਜ਼ ਐਨਸਿਊ ਹੋਈ ਜਿਹਦੇ ਵਿੱਚ ਇਹ ਸਾਡੀ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਂਦੇ ਹੋਏ ਭੱਜਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਇਹ ਦੋ ਮੁੰਡੇ ਸੀਗੇ ਤਰਨ ਤਰਨ ਦੇ ਉਹਨਾਂ ਦੇ ਵਿੱਚੋਂ ਇੱਕ ਮੁੰਡੇ ਤੇ ਦੋ ਗੋਲੀਆਂ ਉਹਦੇ ਲੱਗੀ ਹੈ ਡਿਊਰਿੰਗ ਕ੍ਰਾਸ ਫਾਇਰ ਤੇ ਦੂਜਾ ਮੁੰਡਾ ਜੋ ਹੈਗਾ ਹਲੇ ਫਰਾਰ ਹੈਗਾ ਸਾਡੀ ਜੋ ਟੀਮਾਂ ਹੈਗੀਆਂ ਦੇ ਆਰ ਸਕੋਪਿੰਗ ਦੀ ਹੋਲ ਨਵਾਂ ਸ਼ਹਿਰ ਕਿ ਅਸੀਂ ਦੂਜਾ ਮੁੰਡਾ ਵੀ ਛੇਤੀ ਫੜ ਲੀਏ ਇਸ ਚੀਜ਼ ਦੇ ਨਾਲ ਮੈਂ ਇੱਕ ਬੜਾ ਸਾਫ਼ ਮੈਸੇਜ ਦੇਣਾ ਚਾਹੁੰਦਾ ਸਾਰੇ ਗੈਂਗਸਟਰਸ ਨੂੰ ਜੋ ਐਕਸਟਰਸ਼ਨ ਕਾਲ ਸਾਡੇ ਏਰੀਆ ਵਿੱਚ ਕਰਦੇ ਆ ਕਿ ਤੁਸੀਂ ਬਦਮਾਸ਼ੀਆਂ ਕਰਨ ਤੋਂ ਪਿੱਛੇ ਹੋ ਜਾਓ ਉਸੀ ਬੰਦੇ ਭੇਜੋਗੇ ਅਸੀਂ ਤੁਹਾਡੇ ਬੰਦੇ ਨਾਲ ਦੇ ਨਾਲ ਹੀ ਫੜ ਲਿਆਂਗੇ ਇਹ ਵੀ ਨਹੀਂ ਹੈਗਾ ਕਿ ਇਹ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਅਸੀਂ ਟ੍ਰੇਸ ਕੀਤਾ ਅਸੀਂ ਪਹਿਲੀ ਐਕਸਪੈਕਟ ਕੀਤਾ ਸੀ ਕਿ ਹੋਣੀ ਹੈ ਅਸੀਂ ਉਹਦੇ ਹਿਸਾਬ ਨਾਲ ਤਿਆਰੀ ਕੀਤੀ ਸੀ ਤੇ ਉਸੇ ਪਲੈਨਿੰਗ ਦੇ ਨਾਲ ਅਸੀਂ ਜੋ ਹੈਗੇ ਬੰਦੇ ਨੂੰ ਟੇਕਡਾਊਨ ਵੀ ਕੀਤਾ ਹੈ ਤੇ ਇਹਨਾਂ ਨੂੰ ਕੈਪਚਰ ਵੀ ਕੀਤਾ ਹੈ ਤੇ ਬਾਕੀ ਜੋ ਹੋਰ ਬਦਮਾਸ਼ੀ ਕਰਦੇ ਉਹਨਾਂ ਦੇ ਨਾਲ ਵੀ ਇਹੀ ਹੋ ਸਰ ਇਹਨੇ ਗੋਲੀ ਚਲਾ ਦਿੱਤੀ ਤੁਸੀਂ ਇਹ ਚਲਾਉਣੀ ਸੀ ਇਹਨੇ ਚਲਾ ਦਿੱਤੀ ਸੀ ਗੋਲੀ ਚਲਾ ਸਾਡੀ ਟੀਮਸ ਬੜੀ ਐਕਟਿਵ ਸੀਗੀ ਉਹਨਾਂ ਨੇ ਇਮੀਡੀਏਟਲੀ ਪਤਾ ਲੱਗਦੇ ਹੀ ਇਹਨਾਂ ਦਾ ਪਿੱਛਾ ਕੀਤਾ ਕਰਨ ਤੋਂ ਬਾਅਦ ਇਹਨਾਂ ਦੀ ਮੋਟਰਸਾਈਕਲ ਮੇਨ ਰੋਡ ਤੇ ਡਿੱਗ ਗਈ ਤੇ ਇਹ ਇੱਥੇ ਗੋਲੀਆਂ ਮਾਰਦੇ ਹੋਏ ਪਜਦੇ ਹੋ ਇੱਥੇ ਤੱਕ ਕੁਝ ਸਾਡੀ ਟੀਮ ਇਹਨਾਂ ਦਾ ਪਿੱਛਾ ਕਰੀ ਸੀ ਕੋਈ ਮੁਲਾਜ਼ਮ ਇੰਜੜਤਾ ਨਹੀਂ ਹੋਜੀ ਹਲੇ ਕੋਈ ਮੁਲਾਜ਼ਮ ਇੰਜੜ ਨਹੀਂ ਹੈਗਾ ਇੱਕ ਸਾਡੇ ਕਾਬੂ 'ਚ ਹੈਗਾ ਇਹ ਦੂਜਾ ਅਸੀਂ ਛੇਤੀ ਕਾਬੂ ਕਰ ਲਵਾਂਗੇ ਕਿਨਿੰਗ ਕਿਨਿੰਗ ਨੂੰ ਚਲਾਣ ਦੀ ਕੋਸ਼ਿਸ਼ ਕੀਤੀ ਚਾਰ-ਪੰਜ ਗੋਲੀਆਂ ਚੱਲੀਆਂ ਜੀ ਇਹਨਾਂ ਦੇ ਕੋਲੋਂ ਦੋ ਪਿਸਤਲ ਸਾਨੂੰ ਬਰਾਮਦ ਹੋ ਗਏ ਐ ਇੱਕ ਇਹਦੇ ਕੋਲ ਸੀ ਇੱਕ ਇਹ ਉੱਥੇ ਹੀ ਮੁੱਠਵੇੜ ਦੇ ਵਿੱਚ ਉੱਥੇ ਹੀ ਗਿਰ ਗਿਆ ਸੀ ਦੂਜਾ ਜੋ ਹੈਗਾ ਇੱਥੇ ਅਸੀਂ ਇਹਦੇ ਕੋਲੋਂ ਬਰਾਮਦ ਜਿਹੜਾ ਘਰੇ ਨਾਮ ਸੱਕੀ ਇਸ ਦਾ ਇੱਕ ਗੁਰ ਇੱਕ ਗੁਰਬੇਜ ਹੈਗਾ ਇੱਕ ਗੁਰਜੰਟ ਹੈਗਾ ਤੇ ਉਹਨਾਂ ਚੋ ਸਾਡੇ ਕੋਲ ਇੱਕ ਮੁੰਡਾ ਕਾਬੂ ਆ ਗਿਆ ਦੂਜਾ ਸੀ ਸਰ ਇਹ ਕਿਹੜੇ ਏਰੀਆ ਦਾ ਜੀ ਇਹ ਤਰਨ ਤਰਨ ਦੇ ਹੈਗੇ ਦੋਨੋਂ ਕਿ ਤੋਂ ਸਰ ਇਹਦੇ ਤੇ ਪਹਿਲਾਂ ਕੋਈ ਮਾਮਲਾ ਜਾ ਇਹਦੇ ਤੇ ਚਾਰ ਮੁਕਦਮੇ ਦਰਜ ਜੋ ਹਲੇ ਸਾਨੂੰ ਪ੍ਰੀਲੀਮਿਨਰੀ ਪਤਾ ਚੱਲੇ ਹੈ ਸਾਡੇ ਪੀਐਸਆਈ ਦੀ ਤੋਂ ਚੈੱਕ ਕਰਕੇ ਤੇ ਚਾਰ ਮੁਕਦਮੇ ਵੀ ਕੋਈ ਅਟੈਂਪਟ ਟੂ ਮਰਡਰ ਦੇ ਤੇ ਬਾਕੀ ਸਾਰੇ ਹੀ ਨੇਸ ਕ੍ਰਾਈਮ ਸਰ ਨਵਸਰ ਹੈ ਵਾਸਰ ਹੈ ਇਹਦੇ ਦੋ ਗੋਲੀਆਂ ਲੱਗੀਆਂ ਹੈ ਹਲੇ ਤੇ ਜੋ ਹੈਗਾ ਉਹਨੂੰ ਇਹਨੂੰ ਹਸਪਤਾਲ ਲੈ ਕੇ ਜਾ ਰਹੀ ਹੈ ਸਾਡੀ ਟੀਮ ਤੇ ਜੋ ਮੈਡੀਕਲ ਟਰੀਟਮੈਂਟ ਦਿੱਤਾ ਸਰ ਇਹ ਗੋਲੀਆਂ ਉਹਨਾਂ ਦੀ ਸ਼ਾਪ ਤੇ ਚਲਾ ਰਹੇ ਸੀ ਜਾਂ ਉਹਨਾਂ ਦੇ ਘਰੇ ਉਹਨਾਂ ਦੀ ਸ਼ਾਪ ਤੇ ਚਲਾਨ ਚਲਾਨ ਲਈ ਆਏ ਸੀ ਉਹਨੂੰ ਬੇਸਿਕਲੀ ਮੈਸੇਜ ਦੇ ਕੇ ਡਰਾਣ ਲਈ ਕਿ ਅਸੀਂ ਜੋ ਹੈ ਕਿ ਤੁਸੀਂ ਪੈਸੇ ਨਹੀਂ ਦਿਓਗੇ ਤੇ ਅਸੀਂ ਜੋ ਹੈ ਗੋਲੀ ਚਲਾਵਾਂਗੇ ਕਿ ਸਾਡਾ ਬੜਾ ਅਫੇਅਰ ਤੁਸੀਂ ਗੋਲੀ ਚਲਾਣੇ ਆਓਗੇ ਤੁਹਾਡੇ ਵੀ ਗੋਲੀ ਹੋ ਚੁਗੀ ਕੌਣੇ ਬੰਦੇ ਸਰ ਬੰਦੇ ਜੋ ਹੈਗੇ ਜੀ ਜਿਸ ਦੁਕਾਨ ਗੋਲੀ ਚਲਾਉਣਾ ਸਰ ਵਨ ਆਫ ਦੀ ਹੈਗੇ ਜੀ ਸ਼ਹਿਰ ਦੇ ਵਪਾਰੀ ਹੈਗੇ ਵੀ ਵਿਲ ਨਾਟ ਟੇਕ देयर ਨੇਮ ਉਹਨਾਂ ਨੂੰ ਥ੍ਰੈਟ ਦੇ ਰਹੇ ਸੀ ਉਹਨੂੰ ਐਕਸੋਰਸ਼ਨ ਕਾਲ ਦੇ ਰਹੇ ਸੀ ਸਰ ਸ਼ਾਪ ਬੰਦ ਸੀ ਕਿ ਖੁੱਲੀ ਸੀ ਸ਼ਾਪ ਬੰਦ ਸੀ ਕਿ ਇਹਨਾਂ ਦਾ ਐਮਓ ਹੀ ਸੀਗਾ ਕਿ ਬੰਦ ਸ਼ਾਪ ਤੇ ਚਾਰ ਪੰਜ ਗੁੱਲੀਆਂ ਚਲਾ ਕੇ ਜਾਓ ਤਾਂ ਕਿ ਇੱਕ دہشت ਦਾ ਮਾਲ ਸ਼ਹਿਰ ਦੇ ਵਿੱਚ ਹੋ ਸਕੇ ਤੇ ਸਾਡਾ ਕੰਮ ਸੀਗਾ ਉਹਨੂੰ ਪ੍ਰੀਵੈਂਟ ਕਰਨਾ ਸਾਡੀ ਟੀਮਾਂ ਨੇ ਬੜੇ ਇਫੈਕਟਿਵਲੀ ਉਸ ਕੰਮ ਨੂੰ ਜੋ ਇੰਜ਼ਾਮ ਦਿੱਤਾ ਤੇ ਅੱਗੇ ਵੀ ਜੋ ਹੋਏਗਾ ਕੋਈ ਔਰ ਕੋਸ਼ਿਸ਼ ਕਰਦੇ ਉਹਨਾਂ ਅਗੇ ਜਿਹੜੇ ਬਾਈਕ ਦੀ ਚੋਰੀ ਕੇ ਸਰ ਕੇਸ ਤੁਸੀਂ ਹਲੇ ਕਲੀਅਰ ਕਰ ਦਿਜੀਏ ਹਨ ਤਾਂ ਬਸ ਮੌਕਾ ਮੌਕੇ ਦੇ ਸਾਰੇ ਪਹੁੰਚੇ ਹਲੇ ਕਾਰਵਾਈ ਸ਼ੁਰੂ ਹੋਈ ਹੈ ਕਿ ਹੁਣ ਪਛਾੜ ਦਰਜ ਕੀਤਾ ਜਾਊਗਾ ਤੇ ਇਹਦੀ ਅਰੈਸਟ ਹੋਊਗੀ ਤੇ ਦੂਜੇ ਨੂੰ ਅਸੀਂ ਉਹਦੇ ਮਗਰ ਲੱਗੇ ਉਹ ਵੀ ਛੇਤੀ ਰਾਂਗੇ ਸਰ ਇੱਕ ਚੀਜ਼ ਦੇਖੀ ਗਈ ਹੈ ਕਿ ਜਿਹੜੇ ਬਿਨਾ ਨੰਬਰ ਹੀ ਮੋਟਰਸਾਈਕਲ ਹੈ ਜਾਂ ਪਰ ਉਹਨਾਂ ਤੇ ਹੀ ਵਾਰਦਾਤਾ ਕੀਤਾ ਜਾ ਰਹੀਆਂ ਪੁਲਿਸ ਇਸ ਚੀਜ਼ ਲਈ ਅਵੇਅਰਨੈਸ ਵੀ ਲਿਆ ਰਹੀ ਹੈ ਤੇ ਮਾੜੀਆਂ ਸਿਨ੍ਹ ਫੜ ਵੀ ਰਹੀਆਂ ਹੈ ਜੀ ਤੇ ਅਸੀਂ ਕੈਂਪੇਨ ਵੀ ਸਟਾਰਟ ਕੀਤਾ ਹੈ ਵਿਦਾਊਟ ਨੰਬਰ ਪਲੇਟ ਵਾਲੀ ਮੋਟਰਸਾਈਕਲ ਅਸੀਂ ਚਲਾਨੀ ਕਰਦੇ ਬਟ ਐਨੀਵੇਜ਼ ਹੁਣ ਇਸ ਟਾਈਮ ਮੁੱਖ ਦੀ ਗੱਲ ਕਰ 我抽空。Well,